ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਸਿੱਧਾ ਵਿਸ਼ੇ ਤੇ ਆਉਂਗਾ। Canada GIC ਨੂੰ ਲੈ ਕੇ ਕਈ ਤਰ੍ਹਾਂ ਦੇ ਰੌਲੇ ਨੇ। Canada ਦੀ GIC ਦਾ ਰੌਲਾ ਮੁੱਕਣਾ ਕਿਵੇਂ ਹੈ, ਸਹੀ ਤਰੀਕਾ ਕੀ ਹੈ? ਤੀਰਥ ਸਿੰਘ ਪਨੈਕਲ ਮੇਰੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਇਹ ਰੌਲਾ ਮੁੱਕਣਾ ਕਿਵੇਂ GIC ਦਾ?
ਸਰ, ਮੈਂ ਸਭ ਤੋਂ ਪਹਿਲਾਂ ਤਾਂ ਇੱਥੇ ਆ ਜਾਵਾਂ, ਬੜੇ ਕਹਿੰਦੇ ਨਾ ਜਿੰਨੀਆਂ ਮਰਜ਼ੀ ਵੀਡੀਓ ਦੇ ਵਿੱਚ ਕੋਈ ਵੀ ਬੰਦਾ ਬੋਲ ਪਵੇ, ਖੜ ਕੇ ਬੋਲ ਪਵੇ, ਚਾਹੇ ਮੇਰੇ ਵਾਲਾ ਬੋਲ ਲਵੇ, ਕਿਉਂਕਿ ਨਾ GIC ਖਤਮ ਆ। ਕਈ ਤਾਂ ਸਰ ਇੱਦਾਂ ਦੀ ਵੀਡੀਓ ਵੀ ਦੇਖਿਆ, GIC ਅੱਧੀ ਦੇ ਕੇ ਵੀ ਜਾ ਸਕਦੇ ਆ। ਸੋ ਮੈਂ ਤਾਂ ਕਹਿੰਦਾ ਹੁੰਦਾ ਕਿ ਜੋ ਸੱਚਾਈ Canada ਦੀ ਗਵਰਨਮੈਂਟ ਸਾਈਡ ਤੇ ਜੋ ਅਪਡੇਟ ਆ ਨਾ, ਮਤਲਬ ਕਿ ਜੋ ਟੈਕਨੀਕਲੀ ਚੀਜ਼ ਹੈ ਉੱਦਾਂ ਹੀ ਰਹਿਣਾ, ਨਹੀਂ ਤਾਂ ਗੱਲਾਂ ਨਾਲ ਤਾਂ ਜੋ ਮਰਜ਼ੀ ਕਹਿ ਲਓ, ਕੋਈ ਬੰਦ ਹੋ ਗਿਆ, ਸ਼ੁਰੂ ਹੋ ਗਿਆ, ਤੇ ਇਹ ਚੀਜ਼ਾਂ ਰਹਿ ਹੀ ਜਾਣਗੀਆਂ। ਮਤਲਬ ਕਿ ਪਿੱਛੇ ਦੇ ਸਾਡੇ ਸਾਹਮਣੇ ਕਿੰਨਾ Canada ਖਤਮ ਆ, Canada ਨਹੀਂ ਹੋਣਾ, ਉਹ ਨਹੀਂ, ਸਾਡੇ ਸਾਹਮਣੇ ਹੌਲੀ ਹੌਲੀ ਸਾਰੇ ਬੱਚੇ ਸੈਟਲ ਡਾਊਨ ਹੁੰਦੇ ਜਾ ਰਹੇ ਤੇ ਹੋ ਹੀ ਜਾਣੇ। ਚਾਹੇ PR ਦੀਆਂ ਪ੍ਰੋਬਲਮਸ ਇਸ ਵੇਲੇ ਬਹੁਤ ਹਾਈਪ ਤੇ ਆ। ਸਰ, ਤੁਸੀਂ ਅੱਜ ਮੈਂ ਕਹਿੰਦਾ ਵੀਡੀਓ ਦੀ ਕਟਿੰਗ ਬੱਚਿਆਂ ਕੋਲੋਂ ਕੱਢ ਕੇ ਰੱਖ ਲਓ ਸਰ, ਹੋਰ ਛੇ ਮਹੀਨੇ ਦੀ ਇਹ ਵੀ ਰੌਲਾ ਨਹੀਂ ਲੱਭਣਾ ਨਾ। ਦੇਖੋ, ਪਹਿਲਾਂ ਅਕੋਮੋਡੇਸ਼ਨ ਦਾ ਰੌਲਾ, ਫਿਰ Part Time ਦਾ ਰੌਲਾ, ਹੁਣ PR ਦਾ ਰੌਲਾ, ਸਾਰੇ ਰੌਲੇ ਚੱਲੇ। ਸ਼ਾਇਦ ਪਤਾ ਨਹੀਂ ਰੱਬ ਨਾ ਕਰੇ ਕੋਈ ਨਵਾਂ ਰੌਲਾ ਇਦਾਂ ਦਾ ਆਵੇ ਜਿਹਦਾ ਸ਼ਾਇਦ ਕੋਈ ਮਤਲਬ ਕਿ ਹੱਲ ਹੀ ਨਾ ਹੋਵੇ। ਸੋ ਇਦਾਂ ਦਾ ਰੌਲਾ ਕਦੀ ਨਾ ਹੋਵੇ। ਸੋ ਸੋਸ਼ਲ ਮੀਡੀਆ ਤੇ ਇਸ ਵੇਲੇ ਰੌਲਿਆਂ ਦਾ ਦੌਰ ਚੱਲਣ ਦਿਆ। ਤੇ ਹੁਣ ਮੁੱਦੇ ਤੇ ਆਉਂਦਾ, GIC ਜਿਹੜਾ ਸਭ ਤੋਂ ਵੱਡਾ ਪਹਿਲਾ ਮੁੱਦਾ ਹੈਗਾ। ਬਣੇ ਕਈ ਵੀਡੀਓ ਇਦਾਂ ਨਹੀਂ ਦੇਖੀਆਂ, ਹੈਰਾਨ ਮੈਂ ਹੋ ਗਿਆ। ਕਹਿੰਦੇ GIC ਅੱਧੀ ਹੋ ਗਈ ਸਰ, ਕਹਿੰਦੇ GIC half ਦੇ ਕੇ ਵੀ ਜਾ ਸਕਦੇ ਆ। ਉਹ ਭਲੇ ਮਾਨਸਿਓ, ਪਹਿਲਾਂ ਇੱਕ ਚੀਜ਼ ਨੂੰ ਸਮਝੋ, GIC ਇੱਕ ਸਰਟੀਫਿਕੇਟ ਮਿਲਦਾ, ਇੱਕ ਤੁਹਾਨੂੰ ਸਰਟੀਫਿਕੇਟ ਇਸ਼ੂ ਹੁੰਦਾ, ਉਹ ਅੱਧੀ ਦੇ ਇਸ਼ੂ ਨਹੀਂ ਹੁੰਦਾ। ਉਹ ਇੱਕ ਡਾਲਰ ਵੀ ਘੱਟ ਹੋਵੇ ਨਾ, ਉਹ ਇਸ਼ੂ ਨਹੀਂ ਕਰਦੇ। ਕਹਿੰਦੇ ਤੇਰਾ ਡਾਲਰ ਘੱਟ ਆ, ਤੂੰ ਇਹ ਡਾਲਰ ਪੂਰਾ ਕਰੇਂਗਾ ਵੀਹ ਛੇ ਸੌ ਪੈਂਤੀ ਜਿੱਦਾਂ ਹੁਣ ਹੈਗਾ, then ਤੁਹਾਨੂੰ ਸਰਟੀਫਿਕੇਟ ਇਸ਼ੂ ਹੋਣਾ। ਜਿੱਦਾਂ ਪਹਿਲੋਂ ਪਿੱਛੇ ਦੇ ਦਸ ਹਜ਼ਾਰ ਸੀਗਾ, ਠੀਕ ਹੈ ਨਾ ਸਰ? ਦਸ ਹਜ਼ਾਰ ਡਾਲਰ ਤੋਂ ਇੱਕ ਡਾਲਰ ਵੀ ਘੱਟ ਆ ਤਾਂ ਸਰਟੀਫਿਕੇਟ ਇਸ਼ੂ ਨਹੀਂ ਕਰਦੇ। ਇੱਕ ਤਰ੍ਹਾਂ ਦਾ ਸਰਟੀਫਿਕੇਟ ਆ ਜਿਹਨੂੰ ਆਪਾਂ ਗਾਰੰਟਡ ਇਨਵੈਸਟਮੈਂਟ ਉੱਥੇ ਆਪਾਂ ਕਹਿੰਦੇ, ਜਿਹੜੇ ਕਿ ਬੱਚਿਆਂ ਨੂੰ ਪੈਸੇ ਆਉਂਦੇ ਸੀਗੇ, ਮਤਲਬ ਕਿਸ਼ਤਾਂ ਚ ਆਉਂਦੇ ਕਿ ਬੱਚਿਆਂ ਨੂੰ ਉੱਥੇ ਹੈਲਪ ਮਿਲਦੀ ਸੀ ਜਦੋਂ ਦਾ ਬੱਚਾ ਪੜ੍ਹਦਾ ਸੀਗਾ। ਸੋ ਅੱਧੀ ਦਾ ਤਾਂ ਹੋਣ ਦਾ ਮਤਲਬ ਹੀ ਹੈ ਨਹੀਂਗਾ। ਸੋ ਬਟ ਹਾਂ, GIC ਜਿੱਦਾਂ ਕਹਿੰਦੇ ਬੰਦ ਹੋ ਗਈ, ਮੈਂ ਕਹੂੰਗਾ ਬੰਦ ਨਹੀਂ ਹੋਈ, ਆਪਸ਼ਨਲ ਹੋਈ ਆ। ਤੁਸੀਂ ਦੇਣੀ ਆ ਜਾਂ ਨਹੀਂ ਦੇਣੀ ਆ। ਤੇ and one thing for sure, ਬਿਨਾ ਜਿਹੜੀ ਕਿ ਮੈਂ ਤਾਂ ਕਹੂੰਗਾ ਫਾਈਨੈਂਸ਼ੀਅਲ ਜਸਟੀਫਿਕੇਸ਼ਨ ਰਿਕੁਆਇਰਮੈਂਟ ਕੀਤੇ ਬਿਨਾ, ਦਿਖਾਏ ਬਿਨਾ ਤੁਹਾਡਾ ਵੀਜ਼ਾ ਨਹੀਂ ਆਉਂਦਾ। ਮੈਂ ਤਾਂ ਕਹੂੰਗਾ ਜਿਹੜਾ ਮਰਜ਼ੀ ਏਜੰਟ ਭਾਵੇਂ ਜਿੰਨਾ ਮਰਜ਼ੀ ਵੱਡੇ ਤੋਂ ਵੱਡੇ ਭਾਵੇਂ ਲੜੀਆਂ ਤੇ ਭਾਵੇਂ ਟੇਬਲਾਂ ਤੇ ਵਿਛਾ ਦੇਵੇ, ਉਹ ਗੱਲਾਂ ਹੀ ਰਹਿ ਜਾਣੀਆਂ। ਇਸ ਵੇਲੇ ਤਾਂ ਛੱਡੋ, ਜਿਹੜਾ ਮੈਂ ਕਹੂੰਗਾ ਇਹ ਸਮਾਂ ਪਿਛਲੇ ਵਾਲਾ ਆ ਗਿਆ। ਤੁਹਾਡੀ ਫਾਈਲ ਤੇ ਜੇ ਪ੍ਰੋਪਰ ਤੁਹਾਡਾ ਸਲਾਹਕਾਰ ਜਿਹੜਾ ਸਾਹਮਣੇ ਬੈਠਾ, ਮੇਰੇ ਵਰਗਾ ਬੈਠਾ, ਮੈਂ ਤਾਂ ਕਹੂੰ ਆਪਣੇ ਤੇ ਗੱਲ ਕਰਦਾ, ਅਪਡੇਟ ਹੈਗਾ ਪੂਰਾ, ਆਪਣੇ ਸਟਾਫ ਨੂੰ ਅਪਡੇਟ ਰੱਖ ਲਿਆ, ਤੁਹਾਡੀ ਫਾਈਲ ਤੇ ਅਪਡੇਟ ਹੋਊਗਾ, ਕੰਮ ਕਰ ਰਿਹਾ, then ਜਿਹੜੀ ਆਪਾਂ ਵੀਜ਼ੇ ਦੀ ਉਮੀਦ ਕਰ ਸਕਾਂਗੇ, ਨਹੀਂ ਤਾਂ ਗੱਲਾਂ ਹੀ ਰਹਿ ਜਾਣੀਆਂ ਹੈਗੀਆਂ। ਹਾਂ, GIC optional ਜ਼ਰੂਰ ਹੋ ਸਕਦੀ ਆ। GIC ਮੈਂ ਵੀ ਅੱਜ ਦੱਸ ਦੇਵਾਂ, ਮੈਂ ਵੀ ਕਈ ਕਲਾਇੰਟਸ ਨੂੰ ਕਹਿ ਰਿਹਾ, ਭਰਾ GIC ਆਪਾਂ ਤੇਰੀ ਮੈਂ ਨਹੀਂ ਭਰਾਉਣੀ ਸਰ, ਮੈਂ ਵੀ ਕਹਿ ਰਿਹਾ। ਬਟ ਮੈਂ ਪਤਾ ਕਿਹਨਾਂ ਨੂੰ ਕਲਾਇੰਟ ਨੂੰ ਕਹਿ ਰਿਹਾ, ਮੇਰਾ ਪਹਿਲਾ ਸਵਾਲ ਹੁੰਦਾ ਤੁਹਾਡੇ ਬੈਂਕ 'ਚ ਸੇਵਿੰਗ ਕਿੰਨੀ ਆ। ਅੱਜ ਮੈਂ ਦੱਸ ਦੇਵਾਂ, ਜੇ GIC ਨਹੀਂ ਦੇਣੀ, ਹਾਂ ਉਹਨਾਂ ਨੇ ਆਪਸ਼ਨਸ ਦਿੱਤੀਆਂ ਜਿਹੜੀਆਂ ਪੰਜ ਸੱਤ ਆਪਸ਼ਨਸ ਆ, ਜਿਹੜੀਆਂ ਕਿ ਦੋ ਆਪਸ਼ਨਸ ਜਿਹੜੀਆਂ ਮੈਂ ਤਾਂ ਕਹੂੰਗਾ ਆਪਾਂ ਲੈ ਸਕਦੇ ਨਹੀਂ, ਤਾਂ ਉਹਨਾਂ ਨੇ ਪਾਸੇ ਨਾ ਕਿਹਾ ਵੀ ਤੁਹਾਨੂੰ ਸਪਾਂਸਰ ਕੌਣ ਕਰ ਰਿਹਾ, ਸਪੋਰਟ ਕੌਣ ਕਰ ਰਿਹਾ, ਗਵਰਨਮੈਂਟ ਫੰਡਿੰਗ ਆ, ਮਤਲਬ ਪੰਜ ਸੱਤ ਜਿਹੜੀ ਆਪਸ਼ਨਸ ਦਿੱਤੀਆਂ। ਤੇ ਮੈਂ ਟਰਾਈ ਕਰਦਾ ਜੇ ਕਟਿੰਗ ਹੋਵੇ ਤਾਂ ਮੈਂ ਟੀਮ ਨੂੰ ਕਹੂੰਗਾ ਜ਼ਰੂਰ ਚਲਾ ਦੇਣ, ਨਹੀਂ ਤਾਂ ਮੈਂ ਦੱਸ ਵੀ ਦਵਾਂ ਜਿਹੜੀਆਂ ਦੋ ਮੇਨ ਆਪਸ਼ਨਸ ਆ। ਤੁਹਾਡਾ ਲੋਨ ਚਾਹੀਦਾ ਤੁਹਾਡੇ ਕੋਲ, ਜਿਹੜਾ ਕਿ ਆ ਸਰਕਾਰ ਮਤਲਬ ਕਿ ਗਵਰਨਮੈਂਟ ਬੈਂਕ ਵੱਲੋਂ ਤੁਹਾਨੂੰ ਲੋਨ ਅਪਰੂਵਡ ਹੋਵੇ, ਤੁਹਾਡਾ ਐਜੂਕੇਸ਼ਨ ਲੋਨ ਅਪਰੂਵਡ ਹੋਵੇ। ਜਾਂ ਦੂਜੀ ਚੀਜ਼ ਆ, ਚਾਰ ਮਹੀਨੇ ਚਾਰ ਮਹੀਨੇ ਪੁਰਾਣੀ ਫੰਡਿੰਗ। ਕਦੋਂ ਤੋਂ? ਡੇਟ ਆਫ ਲੌਜਮੈਂਟ, ਮਤਲਬ ਜਿਸ ਦਿਨ ਤੁਹਾਡੀ ਫਾਈਲ ਐਮਬੈਸੀ ਜਾਣੀ ਆ, ਚਾਰ ਮਹੀਨੇ ਪੁਰਾਣੀ ਹੋਵੇ। ਤੇ ਹਾਂ, ਉਹ ਕੈਲਕੂਲੇਟ ਕਿੱਦਾਂ ਕਰਨੀ ਆ, ਉਹਦੇ ਤੇ ਵੀ ਮੈਂ ਦੱਸ ਦਵਾਂ। ਵੀਹ ਛੇ ਸੌ ਪੈਂਤੀ ਡਾਲਰ ਤੁਸੀਂ ਦਿਖਾਉਣੇ ਆ ਆਪਣੇ ਰਹਿਣ ਦਾ ਖਰਚਾ। ਉਹ ਉਹਦੇ ਵਿੱਚ ਇੱਕ ਹੋਰ ਦੱਸ ਦਵਾਂ, ਫੀਸ ਨਹੀਂ ਇੰਕਲੂਡ। ਜੇ ਤੁਸੀਂ ਛੇ ਮਹੀਨੇ ਦੀ ਫੀਸ ਦਿੱਤੀ ਹੈ ਤੇ ਛੇ ਦੀ ਹੋਰ ਇਹ 'ਚ ਐਡ ਕਰ ਲਿਓ। ਹਾਂ, ਜੇ ਸਾਲ ਦੀ ਫੀਸ ਦਿੱਤੀ ਤੇ ਇਹ ਚੀਜ਼ ਨੂੰ ਤੁਸੀਂ ਆਪ ਕੈਲਕੂਲੇਟ ਕਰਨਾ ਵੀਹ।
ਮਤਲਬ ਅਗਰ ਅਗਰ ਸਾਲ ਦੀ ਫੀਸ ਦਿੱਤੀ ਹੈ ਤੇ G I C ਵੀਹ ਹਜ਼ਾਰ ਤੋਂ ਜ਼ਿਆਦਾ ਡਾਲਰ ਨੇ, ਵੀਹ ਛੇ ਸੌ ਪੈਂਤੀ, ਉਹ ਅਕਾਊਂਟ 'ਚ ਹੋਣੇ ਚਾਹੀਦੇ ਨੇ ਚਾਰ ਮਹੀਨੇ ਪੁਰਾਣੇ।
ਹਾਂਜੀ, ਜੇ G I C ਨਹੀਂ ਦੇਣੀ ਮੈਂ।
ਪਰ ਅਗਰ ਛੇ ਮਹੀਨਿਆਂ ਦੀ ਫੀਸ ਦਿੱਤੀ ਹੈ ਤੇ ਤੁਹਾਨੂੰ ਬਾਕੀ ਛੇ ਮਹੀਨੇ ਦੀ ਫੀਸ ਵੀ ਅਕਾਊਂਟ 'ਚ ਹੋਣੀ ਚਾਹੀਦੀ ਹੈ ਅਗਲੇ ਸਾਲ।
ਬਿਲਕੁਲ ਸਰ, ਹਾਂਜੀ ਹਾਂਜੀ, ਕਿਉਂਕਿ ਮੈਂ ਦੱਸ ਦਵਾਂ, ਕਿਉਂਕਿ ਉੱਥੇ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਕਿ ਜਿਹੜੀ ਇਹ ਫਾਈਨੈਂਸ਼ੀਅਲ ਰਿਕੁਆਇਰਮੈਂਟ ਹੈਗੀ ਆ, ਲਿਵਿੰਗ ਐਕਸਪੈਂਸਿਸ ਆ, ਇਹਦੇ ਵਿੱਚ ਤੁਹਾਡੀ ਫੀ ਕੈਲਕੂਲੇਟ ਅਸੀਂ ਨਹੀਂ ਕਰਦੇ। ਸਰ, ਉਹਨਾਂ ਨੇ ਤਾਂ ਐਮਬੈਸੀ ਨੇ ਆਪਣੀ ਸਾਈਟ ਤੇ ਸਾਫ਼ ਤੌਰ ਤੇ ਦੱਸਦਾ ਕਿ ਮੈਂ ਵੀਜ਼ਾ ਆ, ਮੇਰੀਆਂ ਚੈੱਕ ਲਿਸਟ ਆ, ਅਸੀਂ ਇਹ ਚੀਜ਼ਾਂ ਟਿਕ ਟਿਕ ਹੋਈਆਂ ਤੇ ਅਸੀਂ ਵੀਜ਼ਾ ਦੇਣਾ। ਪਹਿਲੀ ਤੁਹਾਡੀ ਐਲ ਓ ਏ, ਉਹ ਤਾਂ ਸਭ ਕੋਲ ਆਈ ਜਾਣੀ ਹੈ। ਦੂਜੀ ਪੀ ਏ Letter, ਉਹ ਵੀ ਸਭ ਕੋਲ ਆਈ ਜਾਣੀ ਹੈ। ਤੀਜੀ ਚੀਜ਼ ਤੁਹਾਡੇ ਆਇਡੈਂਟੀਟੀ ਡਾਕੂਮੈਂਟਸ, ਪਾਸਪੋਰਟ, ਉਹ ਵੀ ਸਭ ਕੁਝ ਆਈ ਜਾਣੇ ਆ। ਬਟ ਜਿਹੜੀ ਲ- ਇੱਕ ਮੋਸਟ ਇੰਪੋਰਟੈਂਟ ਆਪਸ਼ਨ ਆ ਫਾਈਨੈਂਸ਼ੀਅਲ ਰਿਕੁਆਇਰਮੈਂਟ, ਉਹ ਉੱਥੇ ਸਰ ਜਿਹੜੀ ਕੁੰਡੀ ਫਸਣੀ ਆ। ਤੇ ਨਾਲ ਹੀ ਨਾਲ ਦੂਜੀ ਦੱਸ ਦੇਵਾਂ, ਤੁਹਾਡੀ ਜਿਹੜੀ ਕੀ ਆ, ਜਿਹੜੀ ਕੀ ਐਸਓਪੀ ਜਿਹਨੂੰ ਆਪਾਂ ਕਹਿ ਦਿੰਦੇ ਆ, ਕਵਰਿੰਗ Letter ਕਹਿ ਦਿੰਦੇ ਆ, ਸਟੇਟਮੈਂਟ ਆਫ ਪਰਪਸ, ਮੈਂ ਪੜ੍ਹਨ ਕਿਉਂ ਚੱਲਾਂ, ਇਹ ਦੋ ਚੀਜ਼ਾਂ ਦੇ ਆਧਾਰ ਤੇ ਤੁਹਾਡਾ ਜਿਹੜਾ ਵੀਜ਼ਾ ਤੁਹਾਡਾ ਕੀ ਹੁਣ ਡਿਪੈਂਡ ਕਰੇਗਾ। ਸੋ ਮੈਂ ਇਸ ਲਈ ਕਹਿੰਦਾ ਕਿ ਮਸ਼ਹੂਰੀਆਂ 'ਚ ਕਿਹਾ G I C ਬੰਦ, ਆ ਜਾਓ ਫਾਈਲ 'ਤੇ ਪੈਸੇ ਬਚਾ ਲਓ। ਨਹੀਂ ਬਚਣੇ ਯਾਰ ਪੈਸੇ, ਛੱਡੋ, ਆਪਣੀਆਂ ਪ੍ਰੋਫਾਈਲਾਂ ਖਰਾਬ ਕਰਕੇ ਬਹਿ ਜਾਓਗੇ, ਅੱਗਾ ਵੀ ਬੰਦ ਕਰਾ ਲਓਗੇ। ਹਾਂ, ਤੁਹਾਨੂੰ ਦੱਸਦਾ, ਜੇ G I C ਬਚਾਉਣੀ ਆ ਤੇ ਉਹਦਾ ਤਰੀਕਾ ਕੀ ਆ? ਅੱਜ ਤੋਂ ਹੀ ਜੇ ਤੁਸੀਂ ਆਪਣੇ ਧੀ ਪੁੱਤ ਨੂੰ ਬਾਹਰ ਭੇਜਣਾ ਹੋ ਦੋ ਤਿੰਨ ਚਾਰ ਮਹੀਨਿਆਂ ਨੂੰ, ਤਾਂ ਅੱਜ ਤੋਂ ਹੀ ਜਿਹੜੇ ਪੈਸੇ ਕਿਸੇ, ਮੈਂ ਤਾਂ ਕਹੂੰਗਾ, ਰਿਸ਼ਤੇਦਾਰ ਤੋਂ ਫੜਨੇ, ਬੈਂਕ ਤੋਂ ਲੋਨ ਚੱਕਣਾ ਜਾਂ ਕੁਝ ਕਰਨਾ ਵਾ, ਕੋਈ ਵੀ ਕਿਸੇ ਤਰ੍ਹਾਂ ਦਾ ਕਰਨਾ, ਉਹ ਪਹਿਲਾਂ ਹੀ ਕਰ ਲਓ ਕਿ ਹਾਂ ਕਿ ਆਪਾਂ ਜੇ G I C ਬਚਾਉਣੀ ਤਾਂ ਕਰ ਸਕਦੇ।
ਮਤਲਬ ਚਾਰ ਮਹੀਨੇ ਪੁਰਾਣੇ G I C, ਅਗਰ G I C ਬਚਾਉਣੀ ਤਾਂ G I C the amount ਚਾਰ ਮਹੀਨੇ ਪੁਰਾਣੀ ਖਾਤਿਆਂ 'ਚ ਪਈ ਹੋਣੀ ਚਾਹੀਦੀ।
ਬਿਲਕੁਲ ਸਰ, ਹਾਂਜੀ।
ਇਹ ਸਧਾਰਨ ਤੌਰ ਤੇ ਤੁਸੀਂ ਬੜੀ ਮਹੱਤਵਪੂਰਨ ਤੁਸੀਂ ਗੱਲ ਕੀਤੀ। ਬਹੁਤ ਤਰ੍ਹਾਂ ਦੇ ਰੌਲੇ ਨੇ ਕਿ ਬਿਨਾਂ G I C ਤੋਂ ਫਾਈਲ ਲੌਜ ਕਰੋ। ਸੋ ਬਿਨਾਂ G I C ਤੋਂ ਫਾਈਲ ਲੌਜ ਕਰਨ ਦਾ ਮਤਲਬ ਹੈ ਕਿ ਤੁਸੀਂ ਫੰਡ ਸ਼ੋਅ ਕਰਨੇ ਨੇ ਜੈਨੂਅਨ ਚਾਰ ਮਹੀਨੇ ਪੁਰਾਣੇ। ਸੋ ਇਹ ਬੜੀ ਮਹੱਤਵਪੂਰਨ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ। ਸੋ ਤੀਰਥ ਜੀ, ਤੁਸੀਂ ਜਦੋਂ ਹੀ ਫਾਈਲਾਂ ਲੌਜ ਕਰਨੀਆਂ ਸ਼ੁਰੂ ਕਰਨੀਆਂ, ਇੱਕ ਵਾਰੀ ਦੱਸਣਾ ਜ਼ਰੂਰ ਹੈ, ਕਿਉਂਕਿ ਜਦੋਂ ਤੁਹਾਡੀਆਂ ਫਾਈਲਾਂ ਲੌਜ ਹੋਣੀਆਂ ਨੇ ਫੇਰ ਹੀ Canada ਦੇ ਸਕਸੈਸ ਰੇਟ ਦਾ ਅਸਲ 'ਚ ਪਤਾ ਲੱਗਣਾ ਹੈ ਕਿ Canada ਦਾ ਸਕਸੈਸ ਰੇਟ ਕਿੰਨਾ ਹੈ। Thank you so much. ਔਰ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ। ਕੋਈ ਕਨਫਿਊਜ਼ਨ ਹੈ, ਤੀਰਥ ਜੀ ਦੇ ਨਾਲ ਗੱਲ ਕਰੋ, ਫੋਨ ਕਰੋ, ਪੂਰੀ ਕਲੈਰਿਟੀ ਲਓ, ਫਿਰ ਫੈਸਲੇ ਕਰੋ। ਧੰਨਵਾਦ।